ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮੁਕੇਰੀਆਂ ਏਰੀਆ ਦੇ ਵਿੱਚ ਆਪਾਂ ਜਿਹੜੀ ਸ਼ਾਪ ਆਪਣੀ ਖੋਲ੍ਹ ਲਈ ਆ। ਦੂਜੀ ਆਪਣੀ ਦੁਕਾਨ ਜਿਹੜੀ ਹੈਗੀ ਆ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਆ। ਤੇ ਮਟੀਰੀਅਲ ਜਿਹੜਾ ਲਗਭਗ ਸਾਰਾ ਤਿਆਰ ਹੋਈ ਜਾ ਰਿਹਾ ਹੈਗਾ ਆ। ਜਿਹੜੇ ਵੀ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਇਹ ਮੁਕੇਰੀਆਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਹੀ ਜੀਟੀ ਰੋਡ ਦੇ ਉੱਪਰ ਮੇਨ ਤੇ ਦੁਕਾਨ ਹੈਗੀ ਆ ਜੀ। ਸਾਰਾ ਜਿਹੜਾ ਸਮਾਨ ਹੈਗਾ ਆ ਵਧੀਆ ਤੇ ਹਾਈ ਕੁਆਲਿਟੀ ਜਿਹੜਾ ਤਿਆਰ ਕੀਤਾ ਜਾ ਰਿਹਾ ਜੀ। ਪਿੰਜਰੇ, ਛਤਰੀਆਂ, ਹਰ ਚੀਜ਼, ਡਰਿੰਕਰ ਵਗੈਰਾ, ਛੱਲੇ, ਫੇਕ ਐਗ, ਹਰ ਚੀਜ਼ ਜਿਹੜੀ ਹੈਗੀ ਆ ਆਪਣੇ ਕੋਲ ਅਵੇਲੇਬਲ ਆ ਬਾਈ। ਨਲਕੀਆਂ ਜਿਹੜੀਆਂ ਹੈਗੀਆਂ ਇਹ ਵੀ ਮਿਲ ਜਾਣਗੀਆਂ ਆਪਾਂ ਨੂੰ, ਠੀਕ ਹੈ ਜੀ। ਆਪਾਂ ਨੂੰ ਕਲਰ ਚਾਹੀਦਾ ਹੋਏ, ਕੋਈ ਵੀ ਚੀਜ਼ ਚਾਹੀਦੀ ਹੋਏ, ਆਪਣੇ ਨਾਲ ਵੀਰ ਸੰਪਰਕ ਕਰਕੇ ਜਿਹੜਾ ਹੈਗਾ ਉਹ ਚੀਜ਼ਾਂ ਸਾਡੇ ਕੋਲੋਂ ਲੈ ਸਕਦੇ ਆ ਜੀ। ਬਾਜੀ ਵਾਲੇ ਪਿੰਜਰੇ, ਜੋਟਾਂ, ਠੀਕ ਹੈ ਜੀ, ਹਰ ਚੀਜ਼ ਸਾਡੇ ਕੋਲ ਜਿਹੜੀ ਹੈਗੀ ਆ ਅਵੇਲੇਬਲ ਹੈਗੀ ਆ। ਟਰੇਆਂ ਪਲਾਸਟਿਕ ਦੀਆਂ ਤੇ ਮੈਡੀਸਨ ਬਾਈ ਜੀ, ਜਿਵੇਂ ਕਿ ਦੱਸੀਦਾ ਕਿ ਮੈਡੀਸਿਨ ਜਿਹੜੀ ਹੈਗੀ ਆ ਆਪਣੇ ਕੋਲ ਸਪੈਸ਼ਲ ਜਿਹੜੀ ਹੈਗੀ ਆ ਇਸ ਟਾਈਮ ਪਰ ਪਟਾਈ ਹੋਈ ਆ ਜਿਵੇਂ ਕਬੂਤਰਾਂ ਦੀ। ਤੇ ਬਾਈ ਇੱਕ ਇਹ ਹੈ ਚੈਂਪੀਅਨ, ਬਹੁਤ ਹੀ ਤਗੜੀ ਦਵਾਈ ਆ ਇਹ ਵੀ ਕਬੂਤਰਾਂ ਦੇ ਪਰਾਂ ਵਾਸਤੇ ਖਾਸ ਕਰ। ਇੱਕ ਚੈਂਪੀਅਨ ਤੇ ਇੱਕ ਨਾਲ ਤੁਹਾਨੂੰ ਹੋਰ ਦੱਸ ਦਿੰਦੇ ਆ ਜੀ, ਮਲਟੀ ਵਿਟਾਮਿਨ ਨੇ ਸਾਡੇ ਕੋਲ। ਤੇ ਇਹ ਹੈਗੇ ਆ ਜੀ ਪੀਜਨ ਮਲਟੀ ਵਿਟਾਮਿਨ, ਜਿਹੜੇ ਕਿ ਸਪੈਸ਼ਲ ਕਬੂਤਰਾਂ ਦੇ ਵਾਸਤੇ ਆ ਬਾਈ। ਕਈ ਵਾਰ ਆਪਾਂ ਹੋਰ ਚੀਜ਼ਾਂ ਦੇਖਦੇ ਆ ਨਾ ਵੀ ਆਹ ਪਾ ਲਓ, ਉਹ ਪਾ ਲਓ, ਇਹ ਸਪੈਸ਼ਲ ਜਿਹੜੀ ਕਬੂਤਰਾਂ ਦੇ ਲਈ ਆ, ਫੁੱਲ ਗਰੰਟਡ ਇਹਨਾਂ ਦਾ ਰਿਜ਼ਲਟ ਲਿਆ ਹੋਇਆ ਦਵਾਈਆਂ ਦਾ, ਠੀਕ ਹੈ ਜੀ। ਇਹ ਦਵਾਈਆਂ ਤੁਸੀਂ ਜਿਹੜੀਆਂ ਹੈਗੀਆਂ ਪਾ ਸਕਦੇ ਹੋ। ਤੇ ਸਭ ਤੋਂ ਉੱਪਰ ਵਾਲੀ ਚੀਜ਼ ਤੁਹਾਨੂੰ ਦੱਸ ਦਈਏ, ਇਹ ਹੈਗਾ ਪੀਜਨ ਮੈਗਾ ਆਇਲ, ਠੀਕ ਹੈ ਜੀ। ਇਹ ਦਾਣੇ ਦੇ ਨਾਲ ਲਗਾ ਕੇ ਪਾਇਆ ਜਾਂਦਾ ਬਾਈ। ਇਹ ਬਦਾਮਾਂ ਤੋਂ ਉੱਪਰ ਕੰਮ ਕਰਦਾ ਬਹੁਤ ਜ਼ਿਆਦਾ। ਕਬੂਤਰਾਂ ਦੇ ਮਸਲ ਪਾਵਰ ਹੈ ਨਾ ਜਿਹੜੀ, ਉਹਨਾਂ ਦੇ ਵਿੰਗਸ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜਾ ਬਹੁਤ ਸਟਰੋਂਗਲੀ ਜਿਹੜਾ ਕੰਮ ਕਰਦਾ ਆ। ਕਬੂਤਰ ਨੂੰ ਜਿਹੜੀ ਹੈਗੀ ਆ ਉੱਡਣ ਦੇ ਵਿੱਚ ਜਿਹੜੀ ਉਹਦੀ ਹੈਗੀ ਆ ਕੋਈ ਥਕਾਨ ਮਹਿਸੂਸ ਨਹੀਂ ਫਿਰ ਹੁੰਦੀ, ਤੇ ਕਬੂਤਰ ਦੀ ਜਿਹੜੀ ਹੈਗੀ ਆ ਸਟੈਮਨਾ ਜਿਹੜਾ ਬੂਸਟ ਹੋ ਜਾਂਦਾ ਇਹਦੇ ਨਾਲ। ਬਹੁਤ ਜ਼ਿਆਦਾ ਹਾਈ ਕੁਆਲਿਟੀ ਮਤਲਬ ਇਹ ਆਇਲ ਹੈਗਾ ਆ ਜਿਹੜਾ ਕਬੂਤਰਾਂ ਦੇ ਪਰ ਬਹੁਤ ਵਧੀਆ ਆਉਣਗੇ ਜੀ ਇਹਦੇ ਨਾਲ। ਜਿਹੜੇ ਪਰ ਹੈਗੇ ਆ ਬਹੁਤ ਵਧੀਆ ਆਉਣਗੇ ਤੇ ਕਬੂਤਰ ਦੀ ਉਡਾਰ ਜਿਹੜੀ ਹੈਗੀ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਆਊਗੀ ਜੀ। ਕਿਸੇ ਵੀ ਵੀਰ ਨੂੰ ਜਿਹੜੀ ਹੈਗੀ ਆ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰਕੇ ਜੀ ਇਹ ਚੀਜ਼ਾਂ ਮੰਗਵਾ ਸਕਦਾ ਜੀ। ਆਪਣਾ ਮੋਬਾਇਲ ਨੰਬਰ 9888306910 ਤੇ ਦੂਜਾ ਜਿਹੜਾ ਆਪਣਾ ਲੁਧਿਆਣੇ ਦਾ ਮੋਬਾਇਲ ਨੰਬਰ ਆ 9888890104। ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦੇਣਾ, ਕਿਉਂਕਿ ਇਸ ਟਾਈਮ ਪਰ ਪਟਾਈ ਦਾ ਸੀਜ਼ਨ ਚੱਲ ਰਿਹਾ ਜੀ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ।